ਆਪਣਾ ਇਹਦਾ ਸਟੇਟਸ ਪਾਇਆ ਨਾ, ਉਹ ਦਿਖਾ ਦਿਓ।
ਮੇਰੇ ਤੋਂ ਤਿੰਨ ਚਾਰ।
ਆ ਕੇ ਇੱਥੇ ਆ ਕੇ ਗੱਲ ਕਰਦਾ।
ਮੈਂ ਐਸਆਈ ਤੁਫੈਲ ਮੁਹੰਮਦ, ਚੌਂਕੀ ਜੀਆਰਪੀ ਫਗਵਾੜਾ। ਇੱਕ ਮੀਮੋ ਰੇਲਵੇ ਸਟੇਸ਼ਨ ਫਗਵਾੜਾ ਵੱਲੋਂ ਆਈ ਸੀ, ਰੇਲਵੇ ਸਟੇਸ਼ਨ ਮਾਸਟਰ ਵੱਲੋਂ ਆਈ ਸੀਗੀ, ਜੋ ਕਿ ਬੰਦਾ ਇੰਜਰਡ ਹੋ ਗਿਆ ਹੈ। ਆ ਕੇ ਦੇਖਿਆ ਗਿਆ ਤੇ ਬੰਦੇ ਦੀ ਡੈਥ ਹੋ ਚੁੱਕੀ ਹੈ।
ਸਰ, ਕੋਈ ਪਹਿਚਾਣ ਵਗੈਰਾ ਹੋਈ ਇਹਨਾਂ ਦੀ?
412 ਦਾ, 412 ਦਾ 4244।
ਸਰ, ਕੋਈ ਪਹਿਚਾਣ ਪਹਿਚਾਣ ਵਗੈਰਾ ਹੋਈ ਸਰ ਕੋਈ?
ਚਹੇੜੂ ਫਗਵਾੜਾ। ਅਜੇ ਤੱਕ ਪਛਾਣ ਨਹੀਂ ਹੋ ਸਕੀ, ਪਛਾਣ ਦੇ ਉਪਰਾਲੇ ਜਾਰੀ ਕੀਤੇ ਜਾ ਰਹੇ ਹਨ। ਡੈੱਡ ਬੋਡੀ ਮੋਂਚਰੀ ਵਿੱਚ ਸਿਵਲ ਹਸਪਤਾਲ ਫਗਵਾੜਾ ਰਖਵਾਈ ਜਾ ਰਹੀ ਹੈ।
ਜੀ ਸਰ, ਤੁਹਾਡੇ ਨਾਲ ਕਿਸੇ ਨੇ ਪਤਾ ਕਰਨਾ ਹੋਵੇ ਤਾਂ ਕਿਹੜੇ ਨੰਬਰ ਤੇ ਸੰਪਰਕ ਕਰੇ ਜੀ?
ਮੇਰਾ ਨੰਬਰ ਹੈ 9417480634। ਇਹ 'ਤੇ ਕੰਟੈਕਟ ਕਰਕੇ ਪਤਾ ਕੀਤਾ ਜਾ ਸਕਦਾ ਹੈ।
ਮਾਮਲਾ ਇਹ ਵੀ ਕੱਲ੍ਹ ਸਾਨੂੰ ਇੱਕ ਡਿਪਟੀ ਐਸਐਸ ਵੱਲੋਂ ਮੈਸੇਜ ਮਿਲਿਆ ਵੀ ਇੱਕ ਬੰਦਾ ਜਿਹੜਾ ਗੱਡੀ ਹੇਠਾਂ ਆ ਗਿਆ ਹੈ। ਤੇ ਅਸੀਂ ਮੌਕੇ ਤੇ ਪੁੱਜੇ ਆ ਰਾਤ ਅਸੀਂ 10 ਕੁ ਵਜੇ, ਤੇ ਮਾਮਲਾ ਇਹ ਹਾਲਾਤ ਮੌਕੇ ਤੇ ਮ੍ਰਿਤਕ ਨੇ ਗੱਡੀ ਹੇਠਾਂ ਆ ਕੇ ਖੁਦਕੁਸ਼ੀ ਕੀਤੀ ਜਾਪਦੀ ਹੈ, ਤੇ ਸ਼ਨਾਖਤ ਰਾਤ ਉਪਰਾਲੇ ਜਾਰੀ ਕਰ ਦਿੱਤੇ ਸੀ ਅਸੀਂ, ਤੇ ਹੁਣ ਮ੍ਰਿਤਕ ਦੇ ਵਾਰਸ ਜਿਹੜੇ ਇੱਥੇ ਮੌਕਾ ਤੇ ਆ ਗਏ ਆ। ਜਿਹੜੇ ਲਾਸ਼ ਦੀ ਸ਼ਨਾਖਤ ਸਮਨਦੀਪ ਪੁੱਤਰ ਤਰਸੇਮ ਲਾਲ ਵਾਸੀ ਪਿੰਡ ਦਸਾਂਝ ਕਲਾਂ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ ਵਜੋਂ ਕੀਤੀ ਹੈ, ਜਿਸ ਦਾ ਪੋਸਟਮਾਰਟਮ ਕਰਾ ਕੇ ਲਾਸ਼ ਵਾਰਸਾਂ ਹਵਾਲੇ ਕੀਤੀ ਜਾ ਰਹੀ ਹੈ।
ਆਪਣਾ ਇਹਦਾ ਸਟੇਟਸ ਪਾਇਆ ਨਾ, ਉਹ ਦਿਖਾ ਦਿਓ।
ਮੇਰੇ ਤੋਂ ਤਿੰਨ ਚਾਰ।
ਹੁਣੇ ਹੀ ਕਰ ਲਵਾਂ, ਹੁਣੇ ਹੀ ਕਰ ਲਵਾਂ, ਹੁਣੇ ਹੀ। ਆ ਪਰਚਾ ਲਿਖ ਲਵਾਂ ਪਹਿਲਾਂ ਮੈਂ।
ਆ ਕੇ ਇੱਥੇ ਆ ਕੇ ਗੱਲ ਕਰਦਾ।
ਮੈਂ ਐਸਆਈ ਤੁਫੈਲ ਮੁਹੰਮਦ, ਚੌਂਕੀ ਜੀਆਰਪੀ ਫਗਵਾੜਾ। ਇੱਕ ਮੀਮੋ ਰੇਲਵੇ ਸਟੇਸ਼ਨ ਫਗਵਾੜਾ ਵੱਲੋਂ ਆਈ ਸੀ, ਰੇਲਵੇ ਸਟੇਸ਼ਨ ਮਾਸਟਰ ਵੱਲੋਂ ਆਈ ਸੀਗੀ, ਜੋ ਕਿ ਬੰਦਾ ਇੰਜਰਡ ਹੋ ਗਿਆ ਹੈ। ਆ ਕੇ ਦੇਖਿਆ ਗਿਆ ਤੇ ਬੰਦੇ ਦੀ ਡੈਥ ਹੋ ਚੁੱਕੀ ਹੈ।
ਸਰ, ਕੋਈ
ਕੋਈ ਪਹਿਚਾਣ ਵਗੈਰਾ ਹੋਈ ਇਹਨਾਂ ਦੀ?
412 ਦਾ।
ਮਾਮਲਾ ਇਹ ਵੀ ਕੱਲ੍ਹ ਸਾਨੂੰ ਇੱਕ ਡਿਪਟੀ ਐਸਐਸ ਵੱਲੋਂ ਮੈਸੇਜ ਮਿਲਿਆ ਵੀ ਇੱਕ ਬੰਦਾ ਜਿਹੜਾ ਗੱਡੀ ਹੇਠਾਂ ਆ ਗਿਆ ਹੈ। ਤੇ ਅਸੀਂ ਮੌਕੇ ਤੇ ਪੁੱਜੇ ਆ ਰਾਤ ਅਸੀਂ 10 ਕੁ ਵਜੇ, ਤੇ ਮਾਮਲਾ ਇਹ ਹਾਲਾਤ ਮੌਕੇ ਤੇ ਮ੍ਰਿਤਕ ਨੇ ਗੱਡੀ ਹੇਠਾਂ ਆ ਕੇ ਖੁਦਕੁਸ਼ੀ ਕੀਤੀ ਜਾਪਦੀ ਹੈ ਤੇ ਸ਼ਨਾਖਤ ਰਾਤ ਉਪਰਾਲੇ ਜਾਰੀ ਕਰ ਦਿੱਤੇ ਸੀ ਅਸੀਂ ਤੇ ਹੁਣ ਮ੍ਰਿਤਕ ਦੇ ਵਾਰਸ ਜਿਹੜੇ ਇੱਥੇ ਮੌਕਾ ਤੇ ਆ ਗਏ ਆ। ਇਹਨੇ ਲਾਸ਼ ਦੀ ਸ਼ਨਾਖਤ ਸਮਨਦੀਪ ਪੁੱਤਰ ਤਰਸੇਮ ਲਾਲ ਵਾਸੀ ਪਿੰਡ ਦਸਾਂਝ ਕਲਾਂ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ ਵਜੋਂ ਕੀਤੀ ਹੈ, ਜਿਸ ਦਾ ਪੋਸਟਮਾਰਟਮ ਕਰਾ ਕੇ ਲਾਸ਼ ਵਾਰਸਾਂ ਹਵਾਲੇ ਕੀਤੀ ਜਾ ਰਹੀ ਹੈ।